ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਵੀਡੀਓ ਬਣਾਉਣ ਆਏ ਆ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ। ਦੋ ਹੀ ਗਾਵਾਂ ਤੁਹਾਨੂੰ ਵਿਖਾਉਣੀਆਂ ਤੇ ਦੋਵੇਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਅੱਜ ਭਾਈ ਹੋਣੀ ਨਹੀਂ ਵਿਖਾਂਦੇ?
ਉਹ ਫਤਿਹਗੜ੍ਹ ਸਾਹਿਬ ਗਏ ਜੇ।
ਅੱਛਾ, ਉਹ ਫਤਿਹਗੜ੍ਹ ਸਾਹਿਬ ਗਏ ਆ ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਫਿਰ।
ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀ।
ਨਾਮ ਸਾਡਾ ਹੈਗਾ ਜੀ ਹਰਪ੍ਰੀਤ ਸਿੰਘ ਜੀ।
ਤੇ ਭਾਈ ਉਹਨਾਂ ਦਾ ਨਾਮ ਗੁਰਪ੍ਰੀਤ ਸਿੰਘ ਹੈ ਨਾ?
ਹਾਂਜੀ।
ਠੀਕ ਹੈ, ਤੇ ਐਡਰੈਸ ਵੀ ਦੱਸ ਦਿਓ।
ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7888488120।
ਠੀਕ ਹੈ, ਚਲੋ ਫਿਰ ਸ਼ੁਰੂਆਤ ਫਿਰ ਆਹ ਵਾਲੀ ਤੋਂ ਹੀ ਆਪਾਂ ਪਹਿਲਾਂ ਕਰਨੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਵੀਰ ਜੀ, ਆਹ ਸੂਗੀ ਤੀਜੇ ਸੂਏ।
ਤੀਸਰਾ ਸੂਆ ਸੂਣਾ ਹੈ।
ਹਾਂਜੀ।
ਕਿੰਨਾ ਕੁ ਲੈ ਜੂ ਟਾਈਮ?
ਵੀਰ ਜੀ, ਇਹ ਇੱਕ ਦੋ ਦਿਨ ਹੀ ਖੜੂਗੀ।
ਠੀਕ ਹੈ, ਅਜੇ ਚਲੋ ਵੱਧ ਘੱਟ ਕਈ ਵਾਰੀ ਹੋ ਜਾਂਦੇ ਆ। ਤੇ ਕਿੰਨਾ ਕੁ ਤੇਰਾ ਦੁੱਧ ਚਵਾ ਜੂਗੀ?
ਵੀਰ ਜੀ, 18-19 ਲੀਟਰ ਦੁੱਧ ਚਵਾ ਜੂਗੀ।
ਅੱਛਾ, ਲਿਆ ਖੋਲੀਏ ਫਿਰ ਤੋਰੀਏ। ਬਾਕੀ ਅਜੇ 2-4 ਦਿਨ ਲੈ ਜਾਊਗੀ ਉਸ ਤਰ੍ਹਾਂ ਸੂਣ ਚ। ਹਵਾਨਾ ਚੰਗਾ ਤਿਆਰ ਕਰਨਾ ਇਹਨੇ। ਬਾਕੀ ਆਪ ਅੱਜ ਭਾਜੀ ਹੁਣੀ ਘਰੇ ਨਹੀਂ ਆ, ਅੱਜ ਛੋਟੇ ਵੀਰ ਦੀ ਡਿਊਟੀ ਲੱਗੀ ਆ ਜਿਹੜੀ। ਤਿਆਰ ਹੀ ਆ ਉਸ ਤਰ੍ਹਾਂ, ਬਸ ਥੋੜਾ ਹੀ ਟਾਈਮ ਖੜਨਾ ਇਹਨੇ ਸੂਣ ਚ। ਤੋਰ ਦਿਓ ਕਰੀ ਸਿੱਧੀ ਲੈ ਜਾ, ਲੰਮੀ ਤੋਰ ਦਿਓ ਥੱਲੇ। ਚੰਗੀ ਤਿਆਰ ਹੋਈ ਆ ਥੱਲੇ। ਲੈ ਆ ਵੀਰ ਜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਮੰਗਣ ਨੂੰ ਭਾਵੇਂ 55 ਮੰਗ ਲਈਏ, ਪਰ ਦੇ ਦਾਂਗੇ 50,000 ਦੀ।
50,000 ਦੀ। ਵਿੱਚੋਂ ਕਿੰਨਾ ਮਾਨ ਕਰ ਦੋਗੇ?
ਵੀਰ ਜੀ, ਤੁਸੀਂ ਕਹਿੰਦੇ ਫਿਰ 46,000 ਦੀ ਗਾਂ ਦੇ ਦਾਂਗੇ।
ਚਲੋ ਹੋਰ ਵਿੱਚੋਂ ਛੱਡ ਦਿਓ ਕੁਛ।
ਚਲੋ
ਜੱਸ ਨੂੰ ਹੀ ਕਰ ਦਈਏ।
ਚਲੋ 44,000 ਦੀ ਗਾਂ ਦੇ ਦਾਂਗੇ।
ਇੱਕੋ ਪੱਕੀ ਗੱਲ ਕਰ ਦਈਏ ਫਿਰ?
ਹਾਂਜੀ।
42,000 ਦੀ ਕਰ ਦਿਓ ਫਿਰ।
ਤੁਸੀਂ ਉਹਨਾਂ ਨਾਲ ਜ਼ਿਆਦਾ ਧੱਕਾ ਕਰੋ ਫਿਰ।
ਨਹੀਂ, ਇਹ 'ਚ ਧੱਕਾ ਨਹੀਂ ਆ, ਕੁਛ ਨਹੀਂ ਹੁੰਦਾ, 42,000 ਦੀ ਕਰ ਦਿਓ। 42,000 ਦੀ ਕਹਿੰਦੇ ਕਿ ਆ ਜਿਹੜੀ ਆਪਾਂ ਦੇ ਦਿਆਂਗੇ। ਤੇ ਹੁਣ ਜਿਹੜੀ ਇੱਕ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ, ਇਹ ਵੀ ਗੱਭਣ ਆ। ਇਹਦਾ ਵੀ ਥਣ ਕਾਫੀ ਪਿਆਰਾ ਲੱਗਾ ਵਾ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਹੈ। ਇਹ ਵੀਰ ਜੀ ਕਿੰਨਾ ਕੁ ਲੈ ਜੂ ਟਾਈਮ?
ਵੀਰ ਜੀ, ਇਹਦੇ 7 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਅੱਛਾ, 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਇਹ 14-15 ਲੀਟਰ ਦੁੱਧ ਚਵਾ ਜਾਊ।
ਅੱਛਾ, ਇਹ 15 ਲੀਟਰ ਦੇ ਲਾਗੇ ਬੰਨੇ ਦੁੱਧ ਚਵਾ ਦੂਗੀ।
ਹਾਂਜੀ।
ਤੇ ਸੂਆ ਕਿੰਨਵਾਂ ਇਹਦਾ?
ਦੂਜਾ ਜੇ।
ਇਹਦਾ ਦੂਸਰਾ ਸੂਆ ਹੈ। ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ।
ਸਿੱਧੀ ਲੈ ਜਾਓ ਥੋੜੀ ਲੰਮੀ ਤੋਰ ਦੋ। ਬੰਦ ਵੀਰ ਜੀ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਦੋਵੇਂ ਗੱਬਣਾ ਵਾ ਆਪਣੇ, ਇੱਥੇ ਆ ਕੇ ਪਾਸ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਤੇ ਇਹਦਾ ਵੀਰ ਜੀ ਕੀ ਰੱਖਦੀ ਹੈ ਮੁੱਲ?
ਵੀਰ ਜੀ, ਮੰਗਣ ਭਾਵੇਂ ਇਹਦਾ 55 ਮੰਗ ਲਈਏ, ਪਰ ਦੇ ਦਾਂਗੇ 45,000 ਦੀ ਗਾਂ।
45,000 ਦੀ। ਇਹਦੇ ਵੀ ਜੈਸ ਨੋ ਕਰ ਹੀ ਦੋ ਆਪ ਹੀ।
ਚਲੋ 41,000 ਦੀ ਗਾਂ ਲੈ ਜਿਓ।
41,000 ਦੀ।
ਹਾਂਜੀ।
ਪੂਰੇ 40 ਦੀ ਕਰ ਦਿਓ ਫਿਰ।
ਚਲੋ ਫਿਰ 40 ਦੀ ਲੈ ਜਿਓ।
ਤੇ ਜੇ ਕੋਈ ਜੋੜਾ ਕੋਈ ਵੀਰ ਖੜੂਗਾ ਤੇ?
ਫਿਰ 80,000 ਦਾ ਜੋੜਾ ਪਾ ਲਿਓ।
ਅੱਛਾ, 80,000 ਦਾ ਜੋੜਾ ਹੀ ਦੇ ਦੋਗੇ ਜੇ ਕੋਈ ਵੀਰ ਜੋੜਾ ਹੀ ਖੜੂਗਾ ਤੇ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਬਾਕੀ ਕੋਈ ਵੀਰ ਜੀ ਉਹਨਾਂ ਨਾਲ ਫੋਨ ਤੇ ਗੱਲ ਕਰ ਲਏ ਹਨਾ, ਤੇ ਬਾਕੀ ਉਹਨਾਂ ਤੋਂ ਕੋਈ ਪੁੱਛ ਲੇ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਦੋਵੇਂ ਗੱਬਣਾ ਵਾ ਆਪਣੀਆਂ, ਇੱਥੇ ਆਓ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ, ਆਪਣੀ ਸਮਝ ਨਾਲ ਤਸੱਲੀ ਕਰਕੇ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।